ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਕਿ ਅਸੀਂ ਬੱਚਿਆਂ ਨੂੰ ਐਜੂਕੇਟ ਕਰੀਏ, ਕਿਉਂਕਿ ਇਹ ਨੇਸ਼ਨ ਬਿਲਡਰਸ ਹੈ। ਜੇ ਇਹਨਾਂ ਨੂੰ ਇਹਦੇ ਬਾਰੇ ਨੌਲੇਜ ਹੀ ਨਹੀਂ ਹੋਊਗੀ, ਬੱਚਿਆਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਨਸ਼ਾ ਕੀ ਹੈ, ਇਹ ਕਿੱਦਾਂ ਕੀਤਾ ਜਾਂਦਾ ਹੈ, ਗਲਤ ਹੈ, ਸਹੀ ਹੈ? ਇਹ ਸਕੂਲ ਦੇ ਟੀਚਰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਐਜੂਕੇਟ ਕਰ ਸਕਦੇ ਆ। ਔਰ ਇੱਥੇ ਤਾਂ ਸਰਕਾਰ ਨੇ ਸਾਨੂੰ ਪੂਰਾ ਫਰੇਮਵਰਕ ਦਿੱਤਾ ਹੈ। ਚੌਦਾਂ ਸੈਸ਼ਨਸ ਸਰ ਹੋਣੇ ਆ ਇਹਦੇ, ਜਿਹਦੇ ਵਿੱਚ ਵੱਖੋ ਵੱਖਰੀਆਂ ਵੀਡੀਓਜ਼ ਹੈ। ਤੇ welcome life ਇੱਕ ਸਾਡਾ ਸਬਜੈਕਟ ਸੀਗਾ ਲਾਸਟ ਈਅਰ, ਉਹਦੇ ਵਾਲਾ ਅਸੀਂ ਅ, ਜਿਹੜਾ ਸ਼ਡਿਊਲ ਹੈ ਉਹਦੇ ਵਿੱਚ ਇਹਨਾਂ ਨੂੰ ਪੜ੍ਹਾਉਣਾ ਹੈ ਬੱਚਿਆਂ ਨੂੰ। ਤੇ ਹਰ ਇੱਕ ਕਲਾਸ ਦਾ ਇੱਕ ਹਫ਼ਤੇ 'ਚ ਇੱਕ ਪੀਰੀਅਡ ਹੁੰਦਾ ਹੈ ਇਹਦਾ, ਤੇ ਵੀਡੀਓ ਗਵਰਨਮੈਂਟ ਵੱਲੋਂ ਆਉਂਦੀ ਹੈ। ਔਰ ਵੀਡੀਓਜ਼ ਸਰ ਇੰਨੀਆਂ ਕੁ ਅੱਛੀਆਂ, ਮੈਂ ਆਪ ਤਿੰਨ ਤਿੰਨ ਚਾਰ ਚਾਰ ਵਾਰੀ ਵੀਡੀਓ ਨੂੰ ਦੇਖਦੀ ਹਾਂ ਕਿ ਉਹਦੇ 'ਚ ਪ੍ਰੋਪਰ ਦੱਸਿਆ ਜਾਂਦਾ ਵੀ ਕੋਈ ਅ, ਬੰਦਾ ਨਸ਼ੇ ਦੀ ਚਪੇਟ 'ਚ ਕਿੱਦਾਂ ਆਇਆ, ਉਹਨੇ ਕਿੱਦਾਂ ਲਏ, ਫਿਰ ਉਹਦੇ ਪ੍ਰਭਾਵ ਕੀ ਪਏ, ਫਿਰ ਉਹਦੇ ਨਾਲ ਉਹਦੀ ਸਿਹਤ ਕਿੱਦਾਂ ਖਰਾਬ ਹੋਈ, ਉਹਦੇ ਫੈਮਿਲੀ ਦੇ ਉੱਤੇ ਕੀ ਅਸਰ ਪਿਆ, ਉਹਦੇ ਪੇਰੈਂਟਸ ਨੇ ਕਿੱਦਾਂ ਰਿਐਕਟ ਕੀਤਾ ਜਦੋਂ ਪਤਾ ਲੱਗਿਆ ਵੀ ਸਾਡਾ ਬੱਚਾ ਵੀ ਇਹਦੀ ਚਪੇਟ 'ਚ ਆ ਗਿਆ, ਫਿਰ ਉਹਨੇ ਰਿਕਵਰ ਕਿੱਦਾਂ ਕੀਤਾ। ਸਰ, ਜਿੱਦਾਂ ਆਹ ਵੀਡੀਓ ਚੱਲ ਰਹੀ ਹੈ, ਇਹ ਐਕਸਪਰਟ ਟਾਕ ਚੱਲ ਰਹੀ ਹੈ, ਇਹ ਇਹਨਾਂ ਨੇ ਜਿਹੜੇ ਪੰਨੂ ਜੀ ਹੈ, ਇਹ ਵੀ ਨਸ਼ੇ ਦੀ ਚਪੇਟ 'ਚ ਆ ਗਏ ਸੀ। ਇਹਨਾਂ ਨੇ ਆਪਣੇ ਪਰਸਨਲ ਐਕਸਪੀਰੀਅੰਸ ਇੱਕ ਡਾਕੂਮੈਂਟਰੀ ਦੇ ਵਿੱਚ ਸਾਰੇ ਸ਼ੇਅਰ ਕੀਤੇ ਆ। ਇੱਥੋਂ ਬੱਚਿਆਂ ਨੂੰ ਬਹੁਤ ਨੌਲੇਜ ਮਿਲਦੀ ਹੈ ਜਿਹੜੀ ਕਿ ਆਮ ਅਸੀਂ ਨਹੀਂ ਦੇ ਸਕਦੇ। ਇਹਨਾਂ ਨੂੰ ਕਿੱਦਾਂ ਦੱਸਾਂਗੇ ਵੀ ਆਹ ਚੀਜ਼ ਹੈ? ਜਿਹੜਾ ਬੰਦਾ ਇਸ ਦਰਿਆ 'ਚੋਂ ਲੰਘਿਆ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝਾ ਸਕਦਾ ਵੀ ਇਹ ਇੰਨੀ ਗਲਤ ਚੀਜ਼ ਹੈ। ਸਰ, ਜਿਹੜੇ ਇਹ ਬੱਚੇ ਆ, ਇਹਨਾਂ ਦੀ ਗਰੋਇੰਗ ਏਜ ਹੈ, ਇਹਨਾਂ ਦੇ ਮਨਾਂ 'ਚ ਬੜੇ ਸਾਰੇ ਸਵਾਲ ਹੁੰਦੇ ਆ। ਔਰ ਮੈਂ ਸਮਝਦੀ ਹਾਂ ਵੀ ਜਦੋਂ ਅਸੀਂ ਇੰਨ- ਇੰਨੀ ਉਮਰ ਦੇ ਸੀਗੇ, ਅਸੀਂ ਵੀ ਕਈ ਸਵਾਲ ਨਹੀਂ ਪੁੱਛਦੇ ਸੀ, ਕਈ ਵਾਰੀ ਸ਼ਰਮ ਆ ਜਾਂਦੀ ਸੀ, ਕਈ ਵਾਰੀ ਇਹ ਲੱਗਦਾ ਸੀਗਾ ਕਿ ਬਈ ਆ ਮੈਡਮ ਕੀ ਸੋਚੂਗੇ ਵੀ ਕੀ ਪੁੱਛੀ ਜਾਂਦੇ ਆ। ਇਹ ਜਿਹੜੀਆਂ ਵੀਡੀਓਜ਼ ਆ ਸਰ, ਇਹ 'ਚ ਇਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਆ ਜਾਂਦੇ ਆ। ਫਿਰ ਵੀ ਇਹਨਾਂ ਦੇ ਮਨ 'ਚ ਜੇ ਕੁਝ ਰਹਿ ਜਾਂਦਾ ਹੈ, ਤਾਂ ਇਹਨਾਂ ਦੇ ਜਿਹੜੇ ਨੋਡਲ ਆਫੀਸਰ ਹੈ, ਟੀਚਰ, ਉਹਨਾਂ ਨੂੰ ਪੁੱਛ ਲੈਂਦੇ ਆ। ਇੱਕ ਦੋ ਕੇਸ ਤਾਂ ਇਹੋ ਜਿਹੇ ਹੋਏ, ਬੱਚੇ ਮੇਰੇ ਕੋਲ ਵੀ ਆਫਿਸ 'ਚ ਆਏ ਕਿ ਮੈਡਮ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਚਿੱਟਾ ਕੀ ਹੈ। ਚਿੱਟਾ ਦੇਖਿਆ ਤਾਂ ਮੈਂ ਵੀ ਨਹੀਂ ਹੈਗਾ ਕੀ ਹੈਗਾ, ਬਟ ਮੈਂ ਪੜ੍ਹਿਆ ਤਾਂ ਉਹਦੇ ਬਾਰੇ ਹੋਇਆ ਨਾ ਵੀ ਇਹ ਬਾਹਰਲਾ ਨਸ਼ਾ ਹੈ, ਸਿੰਥੈਟਿਕ ਨਸ਼ਾ ਹੈ। ਫਿਰ ਉਹ ਬੱਚੇ ਨੂੰ ਪੂਰਾ ਪ੍ਰੋਪਰਲੀ ਮੈਂ ਸੈਟੀਸਫਾਈ ਕੀਤਾ ਔਰ ਮੈਂ ਜਾਂਦਾ ਹੋਇਆ ਮੇਰੇ ਪੈਰੀ ਹੱਥ ਲਾ ਕੇ ਗਿਆ, ਮੈਨੂੰ ਕਹਿੰਦਾ, ਮੈਡਮ, ਮੈਂ ਜ਼ਿੰਦਗੀ 'ਚ ਕਦੀ ਵੀ ਇਸ ਚੀਜ਼ ਨੂੰ ਹੱਥ ਨਹੀਂ ਲਾਉਂਗਾ। ਦੇਖੋ, ਸਾਡੇ ਕੋਲ ਆਇਆ ਬੱਚਾ ਤਾਂ ਅਸੀਂ ਉਹਨੂੰ ਸਮਝਾਤਾ, ਔਰ ਉਹਦਾ ਜਿਹੜਾ ਸਾਰਾ ਜਿਹੜਾ ਸਿਹਰਾ ਸਰਕਾਰ ਦੇ ਸਿਰ ਤੇ ਵੱਜਦਾ, ਜਿਹੜਾ ਉਹਨਾਂ ਨੇ ਇਹ ਕਰਿਕੂਲਮ ਫਰੇਮ ਕੀਤਾ। ਨਹੀਂ ਉੱਦਾਂ ਮੈਂ ਨਹੀਂ ਸੋਚ ਸਕਦੀ ਕਿ ਬੱਚਾ ਕਿਸੇ ਡਰ ਜਾਂ ਭੈ ਨੂੰ ਮਨ 'ਚ ਲੈ ਕੇ ਮੇਰੇ ਕੋਲ ਨਸ਼ੇ ਬਾਰੇ ਪੁੱਛਣ ਆਊਗਾ। ਉਹਨੂੰ ਲੱਗਣਾ ਕਿ ਮੈਡਮ ਨੇ ਸੋਚਣਾ ਮੇਰੇ ਕੋਲ ਕਿਉਂ ਆ ਰਿਹਾ, ਕਿਤੇ ਆਪ ਹੀ ਤਾਂ ਨਹੀਂ ਕਰਦਾ ਪਿਆ। ਹੁਣ ਉਹਦੇ ਕੋਲ ਇੱਕ ਕੜੀ ਹੈ ਵੀ ਮੈਂ ਮੈਡਮ ਆਹ ਵੀਡੀਓ ਦੇਖੀ। ਜਿਹੜੇ ਬੱਚੇ ਆ, ਇੱਕ ਦੋ ਵਾਰੀ ਤਾਂ ਐਸੀਆਂ ਪ੍ਰੋਬਲਮਸ ਆਈਆਂ, ਗਰਲ ਚਾਈਲਡ ਮੇਰੇ ਕੋਲ ਆਇਆ ਕਿ ਮੈਡਮ, ਮੇਰੇ ਫਾਦਰ ਇੱਦਾਂ ਨਸ਼ਾ ਕਰਦੇ ਆ, ਰੋਜ਼ ਰਾਤ ਨੂੰ ਆਉਂਦੇ ਆ, ਮਾਰਦੇ ਕੁੱਟਦੇ ਆ, ਸਾਡੇ ਘਰ ਖਾਣਾ ਵੀ ਨਹੀਂ ਬਣਦਾ ਹੈਗਾ। ਤੇ ਅਸੀਂ ਉਹ ਬੱਚੇ ਦੀ ਵੀ ਪ੍ਰੋਬਲਮਸ ਸੌਰਟ ਆਊਟ ਕੀਤੀਆਂ, ਪੇਰੈਂਟਸ ਨੂੰ ਬੁਲਾਇਆ, ਕਾਉਂਸਲਿੰਗ ਕੀਤੀ ਹੈ। ਚਲੋ, ਪੂਰੀ ਜ਼ੀਰੋ ਤਾਂ ਨਹੀਂ ਹੁੰਦੀ ਚੀਜ਼।